ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ, ਨਾ ਖਤਮ ਹੋਣ ਦਵਾਂਗੇ। ਤੇ ਬਹਿਕਾਵੇ ਚ ਆਉਣ ਦੀ ਲੋੜ ਨਹੀਂ।
ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ 2013 ਤੋਂ ਤੇ ਕਾਂਗਰਸ ਦੀ 17 ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਕਿ ਹਰਸਿਮਰਤ ਜੀ, 2013 ਤੇ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ 6 ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਮੂੰਹ ਚੋਂ ਜ਼ਬਾਨ ਨਹੀਂ ਨਿਕਲੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ। ਬਾਜਵਾ ਸਾਹਿਬ, ਤੁਸੀਂ ਤਾਂ ਪੰਜਾਬ ਦੇ ਬਾਬਾ ਬੋਹੜ ਹੋ। ਤੁਹਾਡੀ ਸਰਕਾਰ ਦੇ ਸਮੇਂ, ਕਾਂਗਰਸ ਸਰਕਾਰ ਦੇ ਸਮੇਂ 2017 ਤੋਂ ਲੈ ਕੇ 22 ਤੱਕ 8 ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੂਪ ਦਿੱਤਾ ਗਿਆ। ਇਹਨਾਂ ਕੋਲੋਂ ਕਿਉਂ ਨਹੀਂ ਡੀਨੋਟੀਫਾਈ ਹੋਇਆ? ਸਾਰੇ ਕਿਸਾਨ ਭਰਾਵਾਂ ਨੂੰ, ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ, ਦੋਨਾਂ ਨੂੰ ਕਿਉਂ, ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ, ਕਿਉਂ ਤੁਹਾਡੇ ਟਾਈਮ ਜੋ ਤੁਸੀਂ ਸੱਤਾ ਹੰਢਾ ਰਹੇ ਸੀ, ਮਾਨ ਸਾਹਿਬ ਵਾਂਗੂ ਡੀਨੋਟੀਫਾਈ ਕਿਉਂ ਨਹੀਂ ਕੀਤਾ?
ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ, ਨਾ ਖਤਮ ਹੋਣ ਦਵਾਂਗੇ। ਔਰ ਮੰਡੀ ਸਿਸਟਮ ਨੂੰ ਅਸੀਂ ਉਸਾਰੂ ਬਣਾਉਣਾ ਚਾਹੁੰਦੇ ਹਾਂ। ਅਸੀਂ ਮੰਡੀ ਸਿਸਟਮ ਦੇ ਵਿੱਚ ਸੁਧਾਰ ਲਿਆ ਕੇ, ਮੰਡੀ ਸਿਸਟਮ ਦੀ ਆਮਦਨ ਵਧਾ ਕੇ, ਭਾਵੇਂ ਅੱਜ ਰੂਰਲ ਡਿਵੈਲਪਮੈਂਟ ਫੰਡ ਦਾ ਸਾਡਾ ਪੈਸਾ kendra sarkar ਨੇ ਰੋਕ ਰੱਖਿਆ ਹੈ, ਇਹਦੇ ਬਾਵਜੂਦ ਅਸੀਂ ਆਪਣੀ ਆਮਦਨ ਵਧਾਈ ਹੈ। ਤੁਹਾਡੇ ਯਾਦ ਹੋਊਗਾ, ਮੈਂ ਕਿਸਾਨ ਭਵਨ 'ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਕਿਸ ਤਰ੍ਹਾਂ ਜਿੱਥੇ 5 ਤੋਂ 7 ਲੱਖ ਰੁਪਈਆ ਮਹੀਨਾ ਇਨਕਮ ਆਉਂਦੀ ਸੀ, ਅੱਜ ਉੱਥੇ 43 ਲੱਖ ਰੁਪਈਆ ਇਨਕਮ ਆਉਣੀ ਸ਼ੁਰੂ ਹੋਈ ਹੈ। ਇਸੇ ਤਰ੍ਹਾਂ ਕਈ ਮੰਡੀਆਂ 'ਚ ਅਸੀਂ ਸਾਇੰਟੀਫਿਕਲੀ ਟੈਕਨੀਕ ਦੇ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਸਨੌਰ ਮੰਡੀ ਦੇ ਵਿੱਚ ਵੇ ਬ੍ਰਿਜ ਲਗਾਇਆ। ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਥੋੜ੍ਹੀ ਜਿਹੀ ਚੈਕਿੰਗ ਦੇ ਨਾਲ 18% ਰੈਵਨਿਊ ਵਧਿਆ 2 ਮਹੀਨੇ ਦੇ ਵਿੱਚ ਵਿੱਚ। ਇਸੇ ਤਰ੍ਹਾਂ ਅਸੀਂ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਸੁਧਾਰ ਕਰਨ ਵੱਲ ਵਧ ਰਹੇ ਹਾਂ ਤਾਂ ਕਿ ਉੱਥੋਂ ਆਮਦਨ ਆਵੇ, ਲੋਕਾਂ ਨੂੰ ਵਧੀਆ ਉੱਥੇ ਸਿਸਟਮ ਮਿਲੇ, ਜਿਹਦੇ ਨਾਲ ਲੋਕ ਆਪਣੀ ਫਸਲ ਵਧੀਆ ਢੰਗ ਨਾਲ ਵੇਚ ਵੀ ਸਕਣ ਤੇ ਖਰੀਦ ਵੀ ਕਰ ਸਕਣ। ਇਸ ਲਈ ਮੈਂ ਬੇਨਤੀ ਕਰਦਾ ਕਿ ਕਿਸੇ ਬਹਿਕਾਵੇ 'ਚ ਆਉਣ ਦੀ ਲੋੜ ਨਹੀਂ।
ਇਸ ਦੇ ਬਾਵਜੂਦ ਕਿ ਮੰਡੀਆਂ ਦੇ ਵਿੱਚ ਜਿਹੜੇ ਕੋਈ ਖਰੀਦਦਾਰ ਨੇ, ਕੋਈ ਏਜੰਸੀ ਹੈ, ਉਹ ਸਮਾਨ ਖਰੀਦਣ ਤੋਂ ਬਾਅਦ, ਕਣਕ ਜੀਰੀ ਖਰੀਦਣ ਤੋਂ ਬਾਅਦ ਕਿਸੇ ਗਡਾਊਨ 'ਚ ਰੱਖਦੀ ਹੈ ਜਾਂ ਸੈਲੋ 'ਚ ਰੱਖਦੀ ਹੈ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਪਰੰਤੂ ਇਹਦੇ ਬਾਵਜੂਦ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਤੇ ਅਸੀਂ ਇਹ ਆਰਡਰ ਵਾਪਸ ਲਿਆ ਤਾਂ ਕਿ ਕੋਈ ਭੁਲੇਖਾ ਨਾ ਰਹੇ ਕਿਸੇ ਨੂੰ। ਇਸ ਲਈ ਵੀਰੋ, ਮੈਂ ਇੰਨਾ ਹੀ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿ ਮੰਡੀ ਬੋਰਡ ਹਮੇਸ਼ਾ ਕਾਇਮ ਰਿਹਾ, ਮੰਡੀ ਬੋਰਡ ਕਾਇਮ ਰਹੂਗਾ, ਅਸੀਂ ਇਹਨੂੰ ਡਿਵੈਲਪ ਕਰਾਂਗੇ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਮੰਡੀ ਬੋਰਡ ਨੂੰ ਹੋਰ ਮਜ਼ਬੂਤ ਕਰਨ ਦਾ, ਉਹ ਵੀ ਸਾਨੂੰ ਗਾਈਡ ਕਰੋ ਤਾਂ ਕਿ ਅਸੀਂ ਪੰਜਾਬ ਦੇ ਭਲੇ ਵਾਸਤੇ ਵੱਧ ਇਨਕਮ ਪੈਦਾ ਕਰਕੇ ਸਾਡੀਆਂ ਲਿੰਕ ਸੜਕਾਂ ਡਿਵੈਲਪ ਕਰ ਸਕੀਏ, ਮੰਡੀਆਂ ਡਿਵੈਲਪ ਕਰ ਸਕੀਏ, ਜਿੱਥੇ ਸਾਡੇ ਕੋਈ ਕਿਸਾਨ ਮਜ਼ਦੂਰ ਭਰਾਵਾਂ ਨੂੰ ਹਾਦਸਾ ਹੁੰਦਾ ਉਹਨਾਂ ਦੀ ਮਦਦ ਕਰ ਸਕੀਏ। ਇਸ ਲਈ ਕਦੇ ਵੀ ਮੰਡੀ ਸਿਸਟਮ ਨੂੰ ਅਸੀਂ ਟੁੱਟਣ ਨਹੀਂ ਦੇਵਾਂਗੇ, ਮੰਡੀ ਸਿਸਟਮ ਨੂੰ ਮਜ਼ਬੂਤ ਕਰਾਂਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਸਾਡੇ ਚੀਫ ਸਪੋਕਸਪਰਸਨ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਨੂੰ, ਉਹ ਇਸੇ ਗੱਲ ਨੂੰ ਥੋੜ੍ਹਾ ਹੋਰ ਅੱਗੇ ਵਧਾਉਣਗੇ।
ਧੰਨਵਾਦ ਬਰਸਟ ਸਾਹਿਬ। ਦੇਖੋ, ਟੈਕਨੀਕਲ ਆਸਪੈਕਟ ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀ ਬੋਰਡ ਦੇ ਚੇਅਰਮੈਨ ਬਰਸਟ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤੇ ਆ। ਗੱਲ ਇਹ ਆ ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ 2013 ਤੋਂ ਤੇ ਕਾਂਗਰਸ ਦੀ 17 ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਤੇ ਮੇਰਾ ਸਵਾਲ ਹਰਸਿਮਰਤ ਕੌਰ ਬਾਦਲ ਜੀ ਨੂੰ ਹੈ, ਜਿਹੜੇ ਕੱਲ ਦੇ ਸੰਘ ਪਾੜ ਰਹੇ ਆ, ਕਿ ਹਰਸਿਮਰਤ ਜੀ 2013 ਤੇ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ 6 ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਮੂੰਹ ਚੋਂ ਜ਼ਬਾਨ ਹੀ ਨਿਕਲੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ। ਔਰ ਜਿਹੜੇ ਦੂਸਰੇ ਸਾਡੇ ਸਤਿਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ, ਮੇਰਾ ਇਹਨਾਂ ਨੂੰ ਵੀ ਸਵਾਲ ਹੈ, ਬਾਜਵਾ ਸਾਹਿਬ ਤੁਸੀਂ ਤਾਂ ਪੰਜਾਬ ਦੇ ਬਾਬਾ ਬੋਹੜ ਹੋ, ਤੁਹਾਡੀ ਸਰਕਾਰ ਦੇ ਸਮੇਂ, ਕਾਂਗਰਸ ਸਰਕਾਰ ਦੇ ਸਮੇਂ 2017 ਤੋਂ ਲੈ ਕੇ 22 ਤੱਕ 8 ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੂਪ ਦਿੱਤਾ ਗਿਆ, ਇਹਨਾਂ ਕੋਲ ਕਿਉਂ ਨਹੀਂ ਡੀਨੋਟੀਫਾਈ ਹੋਇਆ? ਇਹਨਾਂ ਨੂੰ ਮੇਰਾ ਸਵਾਲ ਹੈ ਮੀਡੀਆ ਦੇ ਸਾਥੀਓ, ਇਹਨਾਂ ਦੋਨਾਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ, ਇਨਕਲੂਡਿੰਗ ਬੀਜੇਪੀ ਵੀ ਇਹਨਾਂ ਦਾ ਪਾਰਟਨਰ ਹੈ, ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ, ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤੀ? ਅੱਜ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ, ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ। ਉਹਨਾਂ ਨੇ, ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹੰਢਾਇਆ। ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ, ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ। ਅੱਜ ਬਰਸਟ ਸਾਹਿਬ ਨੇ ਤੁਹਾਨੂੰ ਦਿਖਾਇਆ। ਲੇਕਿਨ ਆ ਜਿਹੜੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਜਿਹੜੇ ਲਗਾਤਾਰ ਪੰਜਾਬ ਤੇ ਰਾਜ ਕਰਦੇ ਰਹੇ, ਅਕਾਲੀ ਭਾਜਪਾ ਤੇ ਕਾਂਗਰਸੀ, ਇਹਨਾਂ ਦੇ ਰਾਜ 'ਚ ਸਾਜ਼ਿਸ਼ ਦੇ ਤਹਿਤ ਸੇਮ ਉਹੀ ਸਾਜ਼ਿਸ਼ ਜਿਹੜੀ ਹਰਸਿਮਰਤ ਕੌਰ ਬਾਦਲ ਜੀ ਨੇ ਬਤੌਰ ਕੈਬਨਿਟ ਮੰਤਰੀ ਭਾਰਤ ਸਰਕਾਰ ਮੋਦੀ ਜੀ ਦੀ ਕੈਬਨਿਟ 'ਚ ਬੈਠ ਕੇ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਜਦੋਂ ਇਸੇ ਤਰੀਕੇ ਨਾਲ ਪ੍ਰਾਈਵੇਟ ਮੰਡੀਆਂ ਬਣਾਈਆਂ ਜਾ ਰਹੀਆਂ ਸੀ ਸੈਲੋ ਨੂੰ। ਇਹ ਫਰਕ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਕਰਦਾ, ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ, ਦੋਨਾਂ ਨੂੰ ਕਿਉਂ, ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ, ਕਿਉਂ ਤੁਹਾਡੇ ਟਾਈਮ ਜਦੋਂ ਤੁਸੀਂ ਸੱਤਾ ਹੰਢਾ ਰਹੇ ਸੀ, ਮਾਨ ਸਾਹਿਬ ਵਾਂਗੂ ਡੀ ਨੋਟੀਫਾਈ ਕਿਉਂ ਨਹੀਂ ਕੀਤਾ? ਤੁਸੀਂ ਇਹ ਚਲਨ ਬੰਦ ਕਿਉਂ ਨਹੀਂ ਕੀਤਾ? ਇਹਨਾਂ ਨੇ ਚਲਨ ਤੇ ਬੰਦ ਕੀ ਕਰਨਾ ਸੀ, ਇਹਨਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ, ਇਹਨੂੰ ਪ੍ਰੋਤਸਾਹਿਤ ਕੀਤਾ। ਸੋ ਇਹ ਇਹਨਾਂ ਦੇ ਕੱਚੇ ਚਿੱਠੇ ਆ। ਇਹਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ, ਕਿਉਂਕਿ ਇਹ ਦੋਨੋਂ ਪਾਰਟੀਆਂ ਲਗਾਤਾਰ ਐਂਟੀ ਫਾਰਮਰ ਰਹੀਆਂ ਔਰ ਇਹਨਾਂ ਨੇ ਕਦੀ ਵੀ ਕਿਸਾਨ ਹਿਤੈਸ਼ੀ ਕੋਈ ਫੈਸਲਾ ਨਹੀਂ ਲਿਆ। ਕਿਉਂ? ਕਿਉਂਕਿ ਆਪਣੇ ਇੰਟਰਸਟ ਭਾਰੂ ਸੀਗੇ।